ਡਾਕਟਰ ਨਿੱਜਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ!
ਅੱਜ ਜਿਹੜਾ ਆਸ ਪੰਜਾਬ ਪਾਰਟੀ ਔਰ ਆਲ ਇੰਡੀਆ ਐਂਟੀ ਕਰਪਸ਼ਨ ਮੋਰਚੇ ਵੱਲੋਂ ਇੱਕ ਜਿਹੜਾ ਰੋਸ ਪ੍ਰਦਰਸ਼ਨ ਧਰਨੇ ਦੇ ਰੂਪ 'ਚ ਜਿਹੜਾ ਦਿੱਤਾ ਗਿਆ, ਉਸ ਦੇ ਵਿੱਚ ਸਾਡੀ ਡਿਮਾਂਡ ਹੈ ਕਿ ਪਿਛਲੇ ਸੋਮਵਾਰ 18 ਤਰੀਕ ਨੂੰ ਅਸੀਂ ਐਲਾਨ ਕੀਤਾ ਸੀ ਕਿ ਅੰਮ੍ਰਿਤਸਰ ਸ਼ਹਿਰ ਦੇ ਪੰਜ ਐਮਐਲਏ, ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਜਾਏਗਾ, ਜਿਸ 'ਚ ਡਿਮਾਂਡ ਸੀ ਕਿ ਜਿਹੜੀਆਂ ਔਰਤਾਂ ਨੂੰ ਇਹਨਾਂ ਨੇ ਵਾਅਦਾ ਕੀਤਾ ਸੀ ਚੋਣਾਂ ਤੋਂ ਪਹਿਲਾਂ 1000 ਰੁਪਏ ਮਹੀਨਾ ਅਸੀਂ ਦਿਆਂਗੇ ਔਰ ਬੁਢਾਪਾ ਤੇ ਵਿਧਵਾ ਪੈਨਸ਼ਨ ਜਿਹੜੀ ਹੈ 1500 ਤੋਂ ਵਧਾ ਕੇ 2500 ਰੁਪਏ ਕਰ ਦਿਆਂਗੇ। ਇੱਕ ਸਾਲ 10 ਮਹੀਨੇ ਬੀਤਣ ਤੇ ਆ ਗਏ ਨੇ, ਪਰ ਇਹ ਸਰਕਾਰ ਨੇ ਇਹ ਦੋਵਾਂ 'ਚ ਕੋਈ ਵਾਅਦਾ ਨਹੀਂ ਪੂਰਾ ਕੀਤਾ। ਅਸੀਂ ਇਹ ਐਮਐਲਏ ਦੇ ਕੁੰਭਕਰਨੀ ਨੀਂਦ ਸੁੱਤੇ ਸੀ ਸ਼ਹਿਰ ਦੇ। ਵਿਧਾਨ ਸਭਾ ਦੇ ਵਿੱਚ ਲੋਕਾਂ ਦੀ ਜਿਹੜੀ ਵਾਅਦੇ ਸੀ, ਕਿਸੇ ਵੀ ਐਮਐਲਏ ਨੇ ਵਿਧਾਨ ਸਭਾ 'ਚ ਨਹੀਂ ਚੁੱਕੇ, ਜਿਸ ਦੇ ਰੋਸ ਸਰੂਪ ਅਸੀਂ ਐਮਐਲਏ ਨੂੰ ਪੱਤਰ ਦਿੱਤੇ। ਚਾਰ ਐਮਐਲਏ ਅੰਮ੍ਰਿਤਸਰ ਦੇ ਜਿਹੜੇ ਸੀ, ਉਹਨਾਂ ਨੇ ਬੜੇ ਤਰੀਕੇ ਦੇ ਨਾਲ, ਬੜੇ ਸੁਚੱਜੇ ਢੰਗ ਨਾਲ ਐਮਐਲਏ ਨੇ ਸਾਡੇ ਕੋਲ ਮੰਗ ਪੱਤਰ ਲਿੱਤੇ। ਇੱਕ ਘਮੰਡੀ ਐਮਐਲਏ ਜਿਸ ਨੇ ਸਾਡਾ ਮੰਗ ਪੱਤਰ ਨਹੀਂ ਲਿੱਤਾ, ਅਸੀਂ 11 ਵਜੇ ਤੱਕ ਇੱਥੇ ਉਡੀਕਦੇ ਰਹੇ। ਮੇਰੇ ਖਿਆਲ 'ਚ ਕਿੰਨੀਆਂ ਕਾਲਾਂ ਦਾ ਰਿਕਾਰਡ ਮੇਰੇ ਕੋਲ ਵੀ ਹੈ। ਐਂਡ ਤੇ ਜਾਣ ਲੱਗਿਆ ਅਸੀਂ ਮੈਸੇਜ ਪਾਇਆ ਕਿ ਤੁਹਾਡੇ ਐਮਐਲਏ ਦਫ਼ਤਰ 'ਚ ਕੋਈ ਵੀ ਬੰਦਾ ਜਿਹੜਾ ਸਾਡਾ ਮੰਗ ਪੱਤਰ ਲੈਣ ਨੂੰ ਤਿਆਰ ਨਹੀਂ। ਬੜਾ ਅਫਸੋਸ ਹੈ ਕਿ ਚੁਣੇ ਹੋਏ ਨੁਮਾਇੰਦੇ ਲੋਕਾਂ ਦੀ ਗੱਲ ਨਾ ਸੁਣਨ, ਅਸੀਂ ਵਾਪਸ ਜਾ ਰਹੇ ਹਾਂ। ਕਿੱਡੇ ਸ਼ਰਮ ਦੀ ਗੱਲ ਹੈ, ਮੈਸੇਜ ਵੀ ਉਹਨਾਂ ਨੇ ਰਿਸੀਵ ਨਹੀਂ ਕੀਤਾ, ਕੋਈ ਟਿਕ ਨਹੀਂ ਹੋਈ ਮੈਸੇਜ ਤੇ ਵੀ। ਅਸੀਂ ਉਸ ਦੇ ਪ੍ਰਸ਼ਾਸਨ ਨੂੰ ਐਲਾਨ ਵੀ ਕੀਤਾ ਸੀ, ਅਸੀਂ ਰਿਪੋਰਟਾਂ ਵੀ ਸੀਆਈਡੀ 'ਚ ਦਿੱਤੀਆਂ ਸੀ, ਪੁਲਿਸ ਪ੍ਰਸ਼ਾਸਨ ਵੀ ਇੱਥੇ ਉਸ ਦਿਨ ਸ਼ਾਮਲ ਸੀ, ਪਰ ਐਮਐਲਏ ਦਾ ਕੋਈ ਬੰਦਾ, ਨਾ ਪੀਏ, ਨਾ ਕੋਈ ਸੈਕਟਰੀ, ਨਾ ਕੋਈ ਆਫਿਸ ਦਾ ਬੰਦਾ ਮੰਗ ਪੱਤਰ ਲੈਣ ਆਇਆ। ਜਿਸ ਦੇ ਸਵਰੂਪ ਅੱਜ ਅਸੀਂ ਐਲਾਨ ਕੀਤਾ ਸੀ ਕਿ 11 ਵਜੇ ਤੋਂ ਲੈ ਕੇ 12 ਵਜੇ ਤੱਕ ਜੇ ਸਾਡਾ ਮੰਗ ਪੱਤਰ ਲਿੱਤਾ ਗਿਆ ਤਾਂ ਵੀ ਠੀਕ ਹੈ, ਜੇ ਨਾ ਲਿੱਤਾ ਗਿਆ ਤਾਂ ਵੀ ਠੀਕ ਹੈ। 12 ਵਜੇ ਅਸੀਂ ਇੱਥੋਂ ਧਰਨਾ ਆਪਣਾ ਸਮਾਪਤ ਕਰ ਦਿਆਂਗੇ। ਅਗਲਾ ਜਿਹੜਾ ਐਲਾਨ ਹੈ, ਜਦ ਤਿੱਖਾ ਸੰਘਰਸ਼ ਕਰਨਾ ਐਮਐਲਏ ਨਿੱਜਰ ਦੇ ਖਿਲਾਫ, ਅਸੀਂ ਮਾਨਨੀय ਗਵਰਨਰ ਸਾਹਿਬ ਨੂੰ ਵੀ ਇੱਕ ਚਿੱਠੀ ਭੇਜ ਰਹੇ ਹਾਂ ਅੱਜ, ਭਗਵੰਤ ਮਾਨ ਜੀ ਨੂੰ ਚਿੱਠੀ ਭੇਜ ਰਹੇ ਹਾਂ ਕਿ ਇਹਨਾਂ ਦੀ ਐਮਐਲਏ ਸਦੱਸਿਅਤਾ ਰੱਦ ਕੀਤੀ ਜਾਵੇ। ਜਿਹੜਾ ਆਦਮੀ ਲੋਕਾਂ ਦੀਆਂ ਵੋਟਾਂ ਨਾਲ ਜਿੱਤਿਆ ਹੋਵੇ, ਉਹ ਲੋਕਾਂ ਦੀ ਸਮੱਸਿਆ ਨਾ ਸੁਣੇ, ਉਹਨੂੰ ਐਮਐਲਏ ਰਹਿਣ ਦਾ ਹੱਕ ਨਹੀਂ ਹੈ ਕੋਈ।
ਅੱਜ ਗਵਰਨਰ ਸਾਹਿਬ ਨੂੰ ਵੀ ਭੇਜ ਰਹੇ ਹਾਂ ਮੰਗ, ਅਸੀਂ ਭੇਜ ਕੇ ਟਾਈਮ ਲੈ ਰਹੇ ਹਾਂ ਕਿ ਸਾਨੂੰ ਟਾਈਮ ਦਿਓ। ਅਸੀਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਲੋਕਾਂ ਦੇ ਨਾਲ ਵਾਅਦੇ ਕੀਤੇ ਕਿਉਂ ਨਹੀਂ ਪੂਰੇ ਕਰ ਰਹੀ। ਗਵਰਨਰ ਸਾਹਿਬ, ਤੁਸੀਂ ਇਹਨਾਂ ਤੇ ਜਵਾਬ ਪਾ ਕੇ ਵਾਅਦੇ ਜਿਹੜੇ ਲੋਕਾਂ ਦੇ ਆ ਪੂਰੇ ਕਰਵਾਓ। ਇਹ ਮੰਗ ਪੱਤਰ 12 ਵਜੇ ਤੱਕ ਲਿੱਤਾ ਗਿਆ, ਠੀਕ ਹੈ, ਨਹੀਂ ਤੇ ਅਸੀਂ 12 ਵਜੇ ਇੱਥੋਂ ਉੱਠ ਕੇ ਚੱਲ ਜਾਂਗੇ ਔਰ ਅਗਲਾ ਐਲਾਨ ਅੱਜ ਸ਼ਾਮ ਨੂੰ ਅਸੀਂ ਕਰ ਦਿਆਂਗੇ ਕਿ ਕੀ ਕਰਨਾ।
ਮੇਰਾ ਨਾਮ ਲਵਪ੍ਰੀਤ ਸ਼ਰਮਾ, ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਆਸ ਪੰਜਾਬ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਮਹੰਤ ਰਮੇਸ਼ਾਨੰਦ ਸਰਸਵਤੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਗੁਰੂ ਨਾਨਕ ਭਵਨ ਡਾਕਟਰ ਨਿੱਜਰ ਐਮਐਲਏ ਦਾ ਘਿਰਾਓ ਕੀਤਾ ਗਿਆ ਵਾ। ਇਹ ਬੜਾ ਨਾਲਾਇਕ ਹੀ ਕੰਮ ਹੈ ਐਮਐਲਏ ਦਾ, ਜਿਹੜਾ ਕਿ ਪਹਿਲਾਂ ਵੀ ਸ਼ਾਂਤੀਪੂਰਵਕ ਅਸੀਂ ਮੰਗ ਪੱਤਰ ਦੇਣ ਆਏ ਸੀ। ਪੰਜ ਐਮਐਲਏ ਦਾ ਮਿੱਥਿਆ ਸੀਗਾ ਆਪਾਂ ਸਮਾਂ ਤੇ ਬਾਕੀ ਚਾਰ ਐਮਐਲਏ ਨੇ ਸਾਡਾ ਬਹੁਤ ਸ਼ਾਂਤੀਪੂਰਵਕ ਇੱਜ਼ਤ ਮਾਨ ਨਾਲ ਸਾਡਾ ਮੰਗ ਪੱਤਰ ਸਵੀਕਾਰ ਕੀਤਾ। ਇਹ ਡਾਕਟਰ ਨਿੱਜਰ ਅੱਗੇ ਵੀ ਬਹੁਤ ਖਰਾਬੀਆਂ ਕਰ ਰਿਹਾ ਆਪਣੇ ਹਲਕੇ ਦੇ ਵਿੱਚ, ਇਸ ਵਾਰੀ ਤੇ ਇਹਨੇ ਬਹੁਤ ਹੱਦ ਕਰ ਦਿੱਤੀ ਆ, ਜਿਹੜਾ ਕਿ ਗੁੰਮਸ਼ੁਦਾ ਹੋ ਗਿਆ, ਜਿਹੜਾ ਕਿ ਗੁੰਮਸ਼ੁਦਾ ਦੀ ਤਲਾਸ਼ ਚੱਲਣ ਡਈ ਆ। ਆਸ ਪੰਜਾਬ ਪਾਰਟੀ ਆਲ ਇੰਡੀਆ ਐਂਟੀ ਕਰਪਸ਼ਨ ਮੋਰਚਾ ਇਹ ਗੁੰਮਸ਼ੁਦਾ ਐਮਐਲਏ ਨੂੰ, ਜਿਹੜਾ ਕਿ ਗੁਆਚ ਹੀ ਗਿਆ ਹੈ, ਉਹਨੂੰ ਲੱਭ ਰਹੀ ਆ। ਜਦੋਂ ਲੱਭ ਜਾਏਗਾ, ਉਹਨੂੰ ਮੰਗ ਪੱਤਰ ਵੀ ਦੇਵਾਂਗੇ ਅਤੇ ਜੋ ਰਾਸ਼ਟਰੀ ਪ੍ਰਧਾਨ ਦੇ ਹੁਕਮ ਹੋਣਗੇ, ਅਗਲੇ ਜੋ ਟੀਮ ਦਾ ਫੈਸਲਾ ਹੋਏਗਾ, ਫਿਰ ਅਸੀਂ ਅੱਗੋਂ ਭੁੱਖ ਹੜਤਾਲ ਤੇ ਬੈਠਾਂਗੇ।